我的天啦！了啦！ ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਅੱਜ ਸੰਗਤ ਸੀ ਸਪੋਰਟਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮੂਦ ਦਿੱਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸੀ ਤੇ ਸਾਰੀ ਸੰਗਤ ਦਾ ਮੈਂ तहे ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸਾਰਿਆਂ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਦੇ ਆਰੇ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਆ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਹੋ ਜਾਈ ਨਹੀਂ ਕਰਨਾ ਤੇ ਅੱਜ ਅਸੀਂ ਪਟਸਾਬ ਕਾਲੇ ਮੈਰ ਆਰੰਭ ਕਰਾ ਰਹੇ ਨੇ ਤੇ ਛੇ ਤਰੀਕ ਨੂੰ ਕੋਆਬ ਪਾ ਰਹੇ ਆ ਤੇ ਬਾਅਦ ਚ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ ਬਾਅਦ ਚ ਲੁਕੋ ਅਗਰ ਜੀ 53000 ਤੱਕ ਹੋਣ ਤਾਂ ਕਲੀਅਰ ਚੱਲ ਰਹੀ ਹੈਗੀ ਹੈ ਕੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿੰਨੇ ਦੇਖਦੇ ਹੋ ਕਿ ਸ਼ਾਮ ਤੱਕ ਦੇ ਉਦੋਂ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਇਸ ਤਰ੍ਹਾਂ ਦੇ ਹੋ ਸਕਦੇ ਰੀਡ ਕਿਸ ਤਰ੍ਹਾਂ ਦੇ ਬਹੁਤ ਵਾਈਡ ਰੂਡ ਦੀ ਕਿਤਨਾ ਬਹੁਤ ਵੱਡੀ ਚੀਜ਼ ਹੈ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਅਗਰ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੋਂ ਦਿਖ ਰਿਹਾ ਸੀਗਾ ਬਿਲਕੁਲ ਇਹਨਾਂ ਦੇ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਪਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਸੀ ਮੇਕੋ ਇਹ ਸਾਰੀ ਸੰਗਤ ਨੂੰ ਧਰਮ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਡਾ ਸੈ ਜੋੜਨ ਦਿੱਤਾ ਹੈ Hindu ਵੀ ਆਏ Musalman ਵੀ ਆਏ ਅਸੀਂ ਭਾਈਚਾਰ ਸਾਰੇ ਧਰਮਾਂ ਨੇ ਹੱਡਾ ਵੱਟਿਆ ਕੇ ਸਹਿਯੋਗ ਕੀਤਾ ਸਾਰੇ ਧਰਮਾਂ ਦਾ ਇਹ ਬਹੁਤ ਬਹੁਤ ਧੰਨਵਾਦ ਕਰਦੇ ਆਂ ਇਹ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਟਾ ਸਹੋਰ ਦਿੱਤਾ ਮਗਰ ਇੱਕ ਤਰਫ ਹੈ ਇਹ ਬੀਆਂ ਦਿੱਗਜ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਦਿੱਗਜ ਪਾਰਟੀਆਂ ਨੂੰ ਨਕਾਬ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਇਹ ਇਹਦੇ ਪਿੱਛੇ ਕਾਰਨ ਹੈ ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਤੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਾਈ ਕਿੱਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕਿਆ ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਬਾਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤਾਂ ਕਿਸੇ ਨਾ ਕਰਦੇ ਐਨੀ ਕੌਮ ਉਹਨੂੰ ਪਿਆਰ ਕਰਦੀ ਐਨੀ ਕੌਮ ਦੇ ਮਗਰ ਖੜੀ ਹੈ ਸੰਗਤ ਨੇ ਵੋਟਾਂ ਬਾਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਠੀਕ ਹੈ ਮਤਲਬ ਇਹ ਹੁਣ ਜਿਵੇਂ ਦੇ ਰੁਝਾਨ ਨੇ ਸ਼ਾਮ ਤੱਕ ਦੇ ਨਤੀਜੇ ਜਿਹੜੇ ਨੇ ਉਹ ਸਾਫ ਹੋ ਜਾਣਗੇ ਸੰਗਤ ਨੂੰ ਤੁਸੀਂ ਜਿਹੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਪਿਛਲੇ ਦਿਨ ਜੱਥੇ ਦਾ ਸਭ ਦਾ ਵੀ ਇਹੋ ਜੀ ਪੀਸੀ ਕੀ ਸੰਗਤ ਨੂੰ ਕਿ ਦਿਨਾਂ ਨੂੰ ਧਿਆਨ ਚ ਰੱਖਿਆ ਜਾਵੇ ਕੋਈ ਵੀ ਉਮੀਦਵਾਰ ਹੋਵੇ ਚਾਹੀ ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਅੱਗੇ ਸ਼ੁਰੂਆਤੀ ਪ੍ਰਧਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਕਰਨ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਹੋ ਕਿ ਕੋਈ ਗਲਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪ੍ਰਚਾਰ ਕੀਤਾ ਆਪਣੇ ਤੌਰ ਤੇ ਇਹ ਮਤਲਬ ਜਿਹਨੇ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ ਛੇ ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਨਹੀਂ ਕਰਨਾ ਸੱਤ ਤੋਂ ਅਸੀਂ ਵੇਖਦੇ ਕਿ ਸਾਡਾ ਕੀ ਪ੍ਰੋਗਰਾਮ ਆਉਂਦਾ ਕੀ ਹੈ ਲੇਕਿਨ ਸੱਤ ਤੋਂ ਬਾਅਦ ਹੀ ਅਸੀਂ ਦੱਸਣਗੇ ਜੋ ਵੀ ਹੋ ਭਾਈ ਸਾਹਿਬ ਦੇ ਕਦਮ ਬਾਹਰ ਆਉਂਦਾ ਵਾ ਕਦੋਂ ਕੀ ਕਰਦੀ ਹੈ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਹਦੇ ਬਾਅਦ ਇਹ ਕਲਾਸ ਸਾਲ ਹੈਗਾ ਜਸ਼ਨ ਤੇ ਨਹੀਂ ਹੋਏਗਾ ਕੋਈ ਵੀ